ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਵਲੋਗ ਬਣਾਉਣਾ ਸਟਾਰਟ ਕਰਨ ਲੱਗੀ ਹਾਂ। ਮੈਂ ਬਣਾਉਣ ਡਈ ਸੀ ਪਨੀਰ ਦੀ ਭੁਰਜੀ, ਜੋ ਕਿ ਬਿਲਕੁਲ ਹੀ ਨਹੀਂ ਵਧੀਆ ਬਣੀ, ਮਤਲਬ ਕਿ ਪਨੀਰ ਵਧੀਆ ਨਹੀਂ ਆਉਣ ਦਿਆ ਅਤੇ ਮੈਂ ਚੈੱਕ ਕਰਨ ਡਈ ਸੀ ਬਾਰ ਬਾਰ ਕਿ ਪਨੀਰ ਸਹੀ ਨਹੀਂ ਆ ਆਉਣ ਦਿਆ। ਅਤੇ ਬਾਕੀ ਆਪਾਂ ਉਸ ਤੋਂ ਬਾਅਦ ਸ਼ਾਮ ਦਾ ਟਾਈਮ ਸੀ, ਆਪਾਂ ਚਾਹ ਬਣਾਉਂਦੇ ਸੀ ਅਤੇ ਫਿਰ ਦੁੱਧ ਆ ਗਿਆ ਸੀ, ਲਾਗੇ ਦੁੱਧ ਨੂੰ ਉਬਾਲਾ ਧਰਤਾ ਅਤੇ ਫਿਰ ਆਪਾਂ ਬਣਾਉਣ ਲੱਗ ਗਏ ਸੀ ਮੱਖਣ, ਜੋ ਕਿ ਤੁਹਾਨੂੰ ਪਤਾ ਆ ਕਿ ਆਪਾਂ ਦੇਸੀ ਘਿਓ ਬਣਾਉਂਦੇ ਹਾਂ। ਆਪਾਂ ਏਸੀ ਥੱਲੇ ਬੈਠ ਕੇ ਮੱਖਣ ਬਣਾਉਂਦੇ ਸੀ, ਫਿਰ ਮੱਖਣ ਬਣ ਗਿਆ ਸੀ, ਇੱਧਰ ਲੱਸੀ ਬਣ ਗਈ ਆ। ਫਿਰ ਆਪਾਂ ਲਸਣ ਛਿੱਲਿਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਪਿਆਜ਼ ਛਿੱਲਣ ਲੱਗ ਗਏ, ਜੋ ਕਿ ਆਪਾਂ ਸਬਜ਼ੀ ਬਣਾਉਣੀ ਸੀ। ਅਤੇ ਲਾਗੇ ਆਪਾਂ ਰਸੋਈ 'ਚ ਦੁੱਧ ਧਰਿਆ ਸੀ, ਘਿਓ ਧਰਿਆ ਸੀ ਅਤੇ ਲਾਗੇ ਮੈਂ ਪਿਆਜ਼ ਕੱਟਣ ਲੱਗ ਗਈ ਫਿਰ, ਕਿਉਂਕਿ ਕੰਮ ਕਾਫੀ ਸਾਰੇ ਹੁੰਦੇ ਆ, ਤੁਹਾਨੂੰ ਪਤਾ ਵਾ। ਅਤੇ ਲਾਗੇ ਰਸੋਈ 'ਚ ਖਲੋ ਕੇ ਕੰਮ ਕਾਰ ਕਰਦੇ ਰਹੀਦਾ ਵਾ। ਮੈਂ ਸੋਚਿਆ ਹੁਣ ਤੁਹਾਨੂੰ ਮੈਂ ਸਬਜ਼ੀ ਬਣਾਉਣ ਦੀ ਰੈਸਪੀ ਨਹੀਂ ਦਿਆ ਕਰਨੀ, ਕਿਉਂਕਿ ਸਭ ਨੂੰ ਪਤਾ ਵਾ ਸਬਜ਼ੀ ਕਿਵੇਂ ਬਣਦੀ ਆ। ਮੈਂ ਡੇਲੀ ਰੂਟੀਨ ਜੋ ਜੋ ਮੈਂ ਕੰਮ ਕਰਦੀ ਹਾਂ, ਕੀ ਕਰਦੀ ਹਾਂ, ਕਿੱਥੇ ਜਾਂਦੀ ਹੁੰਦੀ ਹਾਂ, ਬਸ ਮੈਂ ਇਹ ਵਾਲੇ ਵਲੋਗ ਪਾਇਆ ਕਰਾਂ। ਤਾਂ ਸੋ ਮੈਂ ਇਸ ਕਰਕੇ ਫਿਰ ਮੈਂ ਜੋ ਜੋ ਕੰਮ ਕਰਦੀ ਹਾਂ, ਮੈਂ ਉਹ ਵਲੋਗ ਪਾਇਆ ਕਰਾਂਗੀ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਸਬਜ਼ੀ ਬਣਾਉਣ 'ਚ। ਬਹੁਤ ਵੀਡੀਓ ਬਣ ਜਾਂਦੀਆਂ ਨੇ ਅਤੇ ਕੋਈ ਮਤਲਬ ਕਿ ਇੰਨਾ ਸਪੋਰਟ ਨਹੀਂ ਕੋਈ ਕਰਦਾ, ਇਸ ਕਰਕੇ ਮੈਂ ਛੱਡ ਦਿੰਦੀ ਹਾਂ ਸਬਜ਼ੀਆਂ ਦੀਆਂ ਰੈਸਪੀਆਂ ਸ਼ੇਅਰ ਕਰਨੀਆਂ ਤੁਹਾਡੇ ਅੱਗੇ। ਅਤੇ ਫਿਰ ਆਪਾਂ ਲੱਗ ਗਏ ਸੀ ਤੜਕਾ ਲਾਉਣ। ਇੱਧਰ ਮੈਂ ਘਿਓ ਧਰਿਆ ਸੀ, ਇੱਧਰ ਮੈਂ ਸਬਜ਼ੀ ਧਰਤੀ ਸੀ। ਅਤੇ ਬਾਹਰ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਸੀ, ਜੋ ਕਿ ਬੱਚਿਆਂ ਨੇ ਸਕੂਲ ਜਾਣ ਦਾ ਟਾਈਮ ਸੀ, ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਸੀ ਅਤੇ ਸਵੇਰ ਦਾ ਟਾਈਮ ਸੀ। ਇੱਧਰ ਮੈਂ ਬੱਚਿਆਂ ਦੀ ਰੋਟੀ ਬਣਾਉਂਦੀ ਸੀ, ਟਿਫਨ ਤਿਆਰ ਕਰਨੇ ਸੀ। ਇੱਧਰ ਮੈਂ ਚਾਹ ਧਰਤੀ ਬੱਚਿਆਂ ਦੀ, ਲਾਗੇ ਬ੍ਰੈਡ ਮੈਂ ਤਲਣੇ ਸੀ ਉਹਨਾਂ ਦੇ, ਜੋ ਕਿ ਇੱਕ ਦੋ ਬ੍ਰੈਡ ਖਾ ਕੇ ਜਾਂਦੇ ਆ। ਅਤੇ ਉਹ ਉੱਪਰੋਂ ਬਹੁਤ ਜ਼ਿਆਦਾ ਮੀਂਹ ਆਇਆ ਸੀ, ਪੱਖੇ ਥਾਣੀ ਬਹੁਤ ਜ਼ਿਆਦਾ ਰਸੋਈ 'ਚ ਪਾਣੀ ਚੋ ਗਿਆ ਸੀ ਅਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ ਸੀ। ਅਤੇ ਫਿਰ ਆਪਾਂ ਲੱਗ ਗਏ ਸੀ ਬੱਚਿਆਂ ਦੇ ਬ੍ਰੈਡ ਤਲਣ ਤਵੇ 'ਤੇ ਦੇਸੀ ਘਿਓ ਨਾਲ, ਜੋ ਕਿ ਬਹੁਤ ਜ਼ਿਆਦਾ ਸਵਾਦ ਹੁੰਦੇ ਆ। ਅਤੇ ਇੱਧਰ ਆਪਾਂ ਬਣਾਉਣ ਲੱਗ ਗਏ ਸੀ ਬ੍ਰੈਡ ਅਤੇ ਲਾਗੇ ਧਰੀ ਸੀ ਚਾਹ ਬੱਚਿਆਂ ਦੀ। ਅਤੇ ਉਹ ਛੱਡਣ ਚੱਲੇ ਸੀ ਸਕੂਲ, ਕਿਉਂਕਿ।